ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਨਨਕਾਣਾ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਇਸਰ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਜਿਸਤੇ ਅੱਜ ਪੂਗ ਉਪਰੰਤ ਧਾਰਮਿਕ ਸਮਾਗਮ ਕਰਵਾਏ ਗਏ ਜਿਸ ਵਿੱਚ ਸਕੂਲ ਦੇ ਬੱਚਿਆਂ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸੰਬੰਧੀ ਸ਼ਬਦ ਕਾਇਨ ਕੀਤੇ ਗਏ ਇਸ ਸ਼ਹੀਦੀ ਦਿਹਾੜੇ ਨੂੰ ਸਕੂਲ ਪ੍ਰਬੰਧਕਾ ਅਤੇ ਆਪਕਾ ਦੇ ਵੱਲੋਂ ਅਤੇ ਪ੍ਰਿੰਸੀਪਲ ਨੀਹਾ 딸 ਦੀ ਅਗਵਾਈ ਦੇ ਵਿੱਚ ਸ਼ਰਤਾ ਦੇ ਨਾਲ ਮਨਾਇਆ ਗਿਆ। ਸਮਾਗਮ ਦੇ ਵਿੱਚ ਸਾਬਕਾ ਮੰਤਰੀ ਅਤੇ ਅਕਾਲੀ ਆਗੂ ਮਹੇਸ਼ ਸਿੰਘ ਦਸ ਸਿੰਘ ਗਰੇਵਲ ਅਤੇ ਸ਼੍ਰੋਮਣੀ ਕਾਲੀ ਦਲ ਦੇ ਜਨਰਲ ਸਕੱਤਰ ਤੇ ਹਲਕਾ ਇੰਚਾਰਜ ਯਾਦਵਿੰਦਰ ਸਿੰਘ ਯਾਦਵਨੀ ਸ਼ਮੂਲੀਅਤ ਕੀ। ਕੋ ਪਹਿਲਾਂ ਤਾਂ ਗੱਲ ਸਭ ਤੋਂ ਵੱਡੀ ਇਹ ਹੈ ਕਿ ਉਹੀ ਔਮਾਂ ਤੇ ਉਹੀ ਸਮਾਜ ਤੇ ਉਹੀ ਸਭਾਵਾਂ ਬਸਦੀਆਂ ਨੇ। ਜਿਹੜੀਆਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ ਤੇ ਕੁਦਰਤੀ ਸਾਡੇ ਜੀਵਨ ਕਾਲ ਵਿੱਚ ਸਾਬ ਸਿਰਗੁਰ ਤੇ ਇੱਕ ਬਹਾਦਰ ਪਾਸ਼ਾ ਦਾ 350 ਸਾਲਾ ਸ਼ਹਾਦਤ ਦਾ ਗੁਰਪਰਵਾਇਆ 25 ਨਵੰਬਰ ਨੂੰ ਤੇ ਉਹਨਾਂ ਦੇ ਨਾਲ ਤਿੰਨ ਸਿੱਖਾਂ ਦੀ ਲਸਾਨੀ ਸ਼ਹਾਦਤ ਭਾਈ ਮਤੀ ਦਾਸ ਭਾਈ ਸਤੀ ਦਾਸ ਦੇ ਭਾਈ ਵਿਆਲਾ ਜੀ ਦੀ ਸੁਮੂਚੀ ਕੌਮ ਜਿੱਥੇ-ਜਿੱਥੇ ਵੀ ਆ ਦੁਨੀਆ ਵਿੱਚ ਉਹ ਇਸਪੋਰਬ ਨੂੰ ਬੜੇ ਉਤਸ਼ਾਹ ਨਾਲ ਮਨਾ ਰਹੀ ਹੈ ਤੇ ਨਨਕਾਣਾ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਹੈ ਜਿਹੜਾ ਹੈ ਇਹ ਨਨਕਾਣਾ ਸਾਹਿਬ ٹرسٹ ਦੇ ਵੱਲੋਂ ਚਲਾਇਆ ਜਾ ਰਿਹਾ ਹੈ ਨਨਕਾਣਾ ਸਾਹਿਬ ٹرسٹ ਦੇ ਮੁਖੀ ਨੇ ਸardar Harjinder Singh Thami ਜੋ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੋਂ ਉਹ ਸਿਲਸਿਲੇ ਵਿੱਚ ਮੈਂ ਸਮਝਦਾ ਕਿ ਇਹ ਤੋਂ ਹੀ ਲੋਕਲ ਕਮੇਟੀ मैडम नेहा प्रिंसिपल ਤੇ ਇਹਨਾਂ ਦੇ ਸਟਾਫ ਤੇ ਬੱਚਿਆਂ ਨੇ ਸਹਿਯੋਗ ਨਾਲ ਜਿਸ ਢੰਗ ਨਾਲ ਇਹਨਾਂ ਨੇ ਇਹ ਪ੍ਰਦਰਸ਼ਨੀ ਲਾਈ ਦੇਖੋ ਕੀ ਗੱਲ ਹੁੰਦੀ ਹੈ ਕਿ ਬੱਚਿਆਂ ਨੂੰ 10 ਸਫੇ ਪੜ੍ਹ ਕੇ ਇੱਕ ਯਾਦ ਰਹਿੰਦਾ ਹੈ ਜਿਹੜੀ ਪ੍ਰਦਰਸ਼ਨੀ ਨੂੰ ਪਿਕਚਰਸ ਦੇਖਦੇ ਨੇ ਉਹ ਇੱਕ ਮਾਈਂਡ ਚ ਕਨਸੈਪਟ ਬਣ ਜਾਂਦਾ ਇੱਕ ਛਾਪ ਛੱਡ ਜਾਂਦਾ ਤੇ ਉਹ ਗੱਲ ਹਮੇਸ਼ਾ ਯਾਦ ਰਹਿੰਦੀ ਹੈ ਉਹ ਬਹੁਤ ਵਧੀਆ ਕੀਤੀ ਤੇ ਫਿਰ ਇਦਨਾ ਵੀ ਪ੍ਰੋਗਰਾਮ ਕੀਤਾ ਲੰਦਾ ਕੀਤਾ ਸਾਰਾ ਬੱਚਿਆਂ ਨੇ ਕੀਤਾ ਇਹ ਸ਼ਲਾਘਾਯੋਗ ਹੈ ਤੇ ਉਤੋਂ ਵੱਡੀ ਜਿਹੜੀ ਮੈਂ ਸਮਝਦਾ ਗੱਲ ਇਹ ਹੈ ਕਿ ਅੱਜ ਇਸ ਗੁਰਪੁਰਬ ਦੀ ਮਹੱਤਤਾ ਕਹ ਹਰ ਸਾਲ ਇਹ ਪਰ ਅੱਜ ਦੇ ਸਮੇਂ 'ਚ ਇਸ ਕਰਕੇ ਹੈ ਕਿ ਗੁਰੂ ਸਾਹਿਬ ਦੀ ਇਹ ਲਸਾਨੀ ਸ਼ਹਾਦਤ ਕਿਸੇ ਵਿਸ਼ੇਸ਼ ਫਿਰਕੇ ਨੂੰ ਬਚਾਉਣ ਲਈ ਨਹੀਂ ਸੀ ਗੁਰੂ ਸਾਹਿਬ ਦੀ ਸ਼ਹਾਦਤ ਦਾ ਮੁੱਖ ਮਕਸਦ ਸੀ ਕਿ ਧਰਮ ਵਿਅਕਤੀ ਦੀ ਚੋਣ ਹੈ ਕਿ ਉਹਨੇ ਕਿਹੜਾ ਰੱਖਣਾ ਸਰਕਾਰਾਂ ਕੌੜਾ ਕਿਹੜਾ ਕਿਹੜਾ ਧਰਮ ਰੱਖਦਾ ਹੈ ਕਿਹੜੇ ਧਰਮ ਤੇ ਵਿਸ਼ਵਾਸ ਰੱਖਦਾ ਹੈ ਸਰਕਾਰਾਂ ਦੇ ਕੰਮ ਨਹੀਂ ਹਿਊਮਨ ਰਾਈਟਸ ਦੀ ਗੱਲ ਸੀ ਸਰਕਾਰੀ ਅਪਿਆਜਾਰ ਦੀ ਗੱਲ ਸੀ ਤੇ ਅੱਜ ਦੇ ਸਮੇਂ ਵਿੱਚ ਇਹਦੀ ਮਹੱਤਤਾ ਇਸ ਲਈ ਹੈ ਕਿ ਸਮੇਂ ਦੀਆਂ ਸਰਕਾਰਾਂ ਵੀ ਇਸ ਗੱਲ ਤੋਂ ਸੁਚੇਤ ਰਹਿਣ ਕਿ ਕਿਸੇ ਵੀ ਧਰਮ ਵਿਸ਼ੇਸ਼ ਵਿੱਚ ਸਰਕਾਰਾਂ ਦਾ ਦਖਲ ਦੇਣਾ ਨਹੀਂ ਬਣਦਾ ਸਰਕਾਰਾਂ ਹਮੇਸ਼ਾ ਸਾਰੇ ਧਰਮਾਂ ਦਾ ਸਨਮਾਨ ਕਰਦੀਆਂ ਨੇ ਸੋ ਇਸ ਕਨਸੈਪਟ ਵਿੱਚ ਇਹ ਜਿਹੜਾ ਗੁਰਪ੍ਰਬਤ 350 ਸਾਲਾ ਇਹਦੀ ਵਿਸ਼ੇਸ਼ ਮਹੱਤਤਾ ਹੈਗੀ ਹੈ ਤੇ ਮੈਂ ਸਮਝਦਾ ਕਿ ਨਨਕਾਣਾ ਸਾਹਿਬ ਪਬਲਿਕ ਸਕੂਲ ਸੀਨੀਅਰ ਸਕੈਂਡਰੀ ਇਸੂਡ ਹੋ ਰਿਹਾ ਇਹਨਾਂ ਦੀ ਮੈਨੇਜਿੰਗ ਕਮੇਟੀ ਨੇ ਇਹਨਾਂ ਦੇ ਪ੍ਰਿੰਸੀਪਲ ਸਾਹਿਬਾ ਨੇ ਤੇ ਇਹਨਾਂ ਦੇ ਸਟਾਫ ਨੇ ਤੇ ਬੱਚਿਆਂ ਨੇ ਆਪਸ ਵਿੱਚ ਮਿਲ ਖੜ ਕੇ ਜਿਹਨੇ ਸੋਹਣੇ ਢੰਗ ਨਾਲ ਬਣਾਇਆ ਹੈ ਇਹ ਵਧਾਈ ਦੇ ਪਾਤਰ ਨੇ ਸਭ ਤੋਂ ਵੱਡੀ ਗੱਲ ਜਿਹੜੀ ਹੋਈ ਹੈ ਕਿ 18 ਬੱਚਿਆਂ ਨੇ 2 ਸਾਲ ਦੇ ਅਰਸੇ ਵਿੱਚ ਇੱਕ ਸਹਿਜ ਪਾਠ ਸੰਪੂਰਨ ਕੀਤਾ ਤੇ ਮੈਂ ਤਾਂ ਸਮਝਦਾ ਆਪਣੇ ਆਪ ਨੂੰ ਬੜਾ ਦਾ ਰਨ ਲੱਕੀ ਸਮਝਦਾ ਕਿ ਮੈਂ ਐਡਾ ਹੋ ਗਿਆ ਤੇ ਮੈਂ ਅਜੇ ਤੱਕ ਇੱਕ ਨਹੀਂ ਕੀਤਾ ਤੇ ਬੱਚਿਆਂ ਨੇ ਇਸ ਉਮਰ ਚ ਕਰ ਲਿਆ ਇਹ ਵਧਾਈ ਦੇ ਪਾਤਰ ਨੇ ਤੇ ਮੈਂ ਮੈਨੇਜਿੰਗ ਕਮੇਟੀ ਨੂੰ ਵੀ ਗਿਆ ਸੀ ਤੇ ਮੈਡਮ ਪ੍ਰਿੰਸੀਪਲ ਨੂੰ ਵੀ ਗਿਆ ਸੀ ਕਿ ਜੇ ਉਹਨਾਂ ਕੋਲ ਇੱਥੇ ਫੰਡ ਸਲਾਵ ਕਰਦੇ ਤਾਂ ਇਹਨਾਂ ਨੂੰ ਬੱਚਿਆਂ ਨੂੰ ਜਿਨ੍ਹਾਂ ਨੇ ਸਹਿਜ ਪਾਠ ਕੀਤਾ ਉਹਨਾਂ ਨੂੰ 11-1100 ਰੁਪਏ ਦਾ ਸਨਮਾਨ ਦਿੱਤਾ ਜਾਵੇ ਪਰ ਇਹਨਾਂ ਨੇ ਉਹ ਅਨਾਨਕਸ ਕਰਤਾ ਸੋ ਸਮੇਤਾਂ ਕਿ ਮਨੁੱਖ ਨੂੰ ਵਧੀਆ ਜੀਵਨ ਬਸਰ ਕਰਨਾ ਹੋਵੇ ਡਿਸਿਪਲਨਰ ਜੀਵਨ ਬਸਰ ਕਰਨਾ ਹੋਵੇ ਉਹਨੂੰ ਓਟ ਆਸਰਾ ਧਰਮ ਦੇ ਵਿੱਚ ਹੀ ਰਹਿਣਾ ਚਾਹੀਦਾ ਹੈ ਤੋਂ ਇਸ ਲਈ ਵਧਾਈ ਦੇ ਪਾਤਰ ਹੈ ਅਸੀਂ ਪੰਡਾਲ ਦੇ ਵਿੱਚ ਜਦੋਂ ਬੈਠੀਏ ਸੀ ਆਫ ਕੋਰ ਨਮਲ ਸੁਣ ਰਹੀ ਸੀ ਕਿ ਇੱਕ ਤੁਸੀਂ ਇੱਕ ਬੜਾ ਵਧੀਆ ਇੱਕ ਸੁਨੇਹਾ ਪੇਰੈਂਟਸ ਨੂੰ ਇਹ ਦਿੱਤਾ ਹੈ ਕਿ ਬੱਚਿਆਂ ਦੇ ਨਾਲ ਤੁਸੀਂ ਜੁੜੋ ਬੱਚਿਆਂ ਲਈ ਟਾਈਮ ਕੱਢੋ ਤੇ ਅਸੀਂ ਜਰੂਰ ਚਾਹਾਂਗੇ ਕਿ ਉਹ ਸੁਨੇਹਾ ਇੱਕ ਵਾਰੀ ਤੁਸੀਂ ਦੁਬਾਰਾ ਮੀਡੀਆ ਜ਼ਰੀਏ ਦੇਖੋ ਮੈਂ ਇੱਕ ਸਮਝਦਾ ਕਿ ਕੋਈ ਸ਼ੱਕ ਨਹੀਂ ਕਿ ਬੱਚੇ ਦਾ ਫਿਊਚਰ ਘੜਨ ਵਿੱਚ ਟੀਚਰ ਦਾ ਬੜਾ ਵੱਡਾ ਰੋਲ ਹੁੰਦਾ ਹੈ ਟੀਚਰ ਇੱਕ ਰੋਲ ਮਾਡਲ ਹੁੰਦਾ ਬੱਚੇ ਲਈ ਪਰ ਉਹ ਰੋਲ ਮਾਡਲ ਓਨੀ ਤੇਰੀ ਸਕਸੈਸਫੁਲ ਹੈ ਕਿ ਜੇ ਉਹਨੂੰ ਸਪਲੀਮੈਂਟ ਕਰਦੇ ਸਪੋਰਟ ਨਾ ਹੁੰਦੇ ਅੱਜ ਜਿੰਨਾ ਵੀ ਸਮਾਜ ਵਿੱਚ ਪਰਿਵਾਰਾਂ ਵਿੱਚ ਘਰਾਂ ਵਿੱਚ ਰੌਲਾ ਹੈਗਾ ਉਹ ਗੈਪ ਆ ਕਮਿਊਨੀਕੇਸ਼ਨ ਕਰਕੇ ਆ ਮਾਪੇ ਬੱਚਿਆਂ ਲਈ ਟਾਈਮ ਨਹੀਂ ਕੱਢਦੇ ਬੱਚੇ ਆਪ ਇਸ ਯੋਗ ਨਹੀਂ ਹੁੰਦੇ ਕਿ ਉਹ ਫੈਸਲੇ ਆਪ ਲੈ ਲੈਣ ਪਰ ਉਹ ਬੱਚੇ ਹੁੰਦੇ ਆ ਕਿ ਲੈ ਲੈਂਦੇ ਨੇ ਤੇ ਉਹਦੇ ਨਾਲ ਜਿਹੜੀਆਂ ਦੂਰੀਆਂ ਪੈਦਾ ਹੋ ਗਈਆਂ ਨੇ ਉਹ ਦੂਰੀਆਂ ਨੇ ਸਮਾਜ ਵਿੱਚ ਜਿਹੜੀ ਅਨਬੈਲੈਂਸ ਕਰਤਾ ਜਾਂ ਇੱਕ ਕਹਿ ਲੋ ਗੈਪ ਆਫ ਕਮਿਊਨੀਕੇਸ਼ਨ ਕਰਤਾ ਤਾਂ ਮੈਂ ਤਾਂ ਇਹੀ ਬੇਨਤੀ ਕੀਤੀ ਸੀ ਪੇਰੈਂਟਸ ਨੂੰ ਕਿ ਬੱਚਿਆਂ ਦੇ ਨਾਲ ਰਿਸ਼ਤਾ ਪਾਓ ਸਾਜਦਾ ਪਾਓ ਮੈਂ ਤਾਂ ਆਪਣੀ ਗੱਲ ਦੱਸਦਾ ਹੁਣਾਂ ਸਾਡੇ ਪੇਰੈਂਟਸ ਨੂੰ ਸਾਨੂੰ ਕਦੇ ਨਹੀਂ ਸੀ ਅਲਾਉ ਕਰਦੇ ਕਿ ਰਾਤ ਨੂੰ ਰੋਟੀ ਦੇ ਟੇਬਲ ਵੇਲੇ ਅਸੀਂ ਇਕੱਠੇ ਨਾ ਹੋਈਏ ਤੇ ਮੈਨੂੰ ਯਾਦ ਆ ਮੈਂ ਸ਼ਾਇਦ ਹਾਈ ਸਕੂਲ ਵਿੱਚ ਪੜਦਾ ਸੀਗਾ ਤੇ ਇੱਕ ਦਿਨ ਮੈਂ ਲੇਟ ਆਇਆ ਤੇ ਮੇਰੇ ਫਾਦਰ ਮਦਰ ਸਾਰੇ ਬੱਟਾ ਬਰ ਰੋਟੀ ਖਾ ਰਿਆ ਸੀ ਤੇ ਮੈਨੂੰ ਬੜੇ ਤਰੀਕੇ ਨਾਲ ਫਾਦਰ ਨੇ ਕਿਹਾ ਕਹਿੰਦੇ ਬੇਟਾ ਹਨੇਰੇ ਪੈਣ ਤੋਂ ਤਾਂ ਆਲਣੇ ਚ ਪੰਛੀ ਵੀ ਆ ਜਾਂਦੇ ਨੇ ਇਹ ਕਰਨ ਆਜਿਆ ਕਰੋ ਟਾਈਮ ਤੇ ਸੋ ਮੈਂ ਇਹੀ ਬੇਨਤੀ ਕਰੂੰਗਾ ਕਿ ਅੱਜ ਇਹ ਫਿਊਚਰ ਆ ਦੇਸ਼ ਦਾ ਫਿਊਚਰ ਆ ਪੰਜਾਬ ਦਾ ਇਹ ਜਿਹੜੇ ਬੱਚੇ ਨੇ ਇਹਨਾਂ ਨੂੰ ਸਾਨੂੰ ਸੰਭਾਲਣ ਦੀ ਲੋੜ ਹੈ ਇਹਨਾਂ ਨੂੰ ਸੋਸ਼ਲ ਮੋਰਲ ਸਿੱਖਿਆ ਪੇਰੈਂਟਸ ਨੇ ਦੇਣੀ ਹੈ ਕਿਤਾਬੀ ਵਿਦਿਆ ਕਿਤਾਬੀ ਗਿਆਨ ਇਹ ਸਾਰਾ ਸਕੂਲ ਵਿੱਚ ਟੀਚਰ ਦਾ ਕੰਮ ਹੈ ਜਿੱਦਾਂ ਕਿ ਅੱਜ ਇਸ ਤਰ੍ਹਾਂ ਦਾ ਸ਼ਹੀਦੀ ਦਿਹਾੜੇ ਨੂੰ ਲੈ ਕੇ ਪ੍ਰੋਗਰਾਮ ਕੀਤਾ ਗਿਆ ਹੈ ਕਿ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਸਮੇਂ-ਸਮੇਂ ਤੇ ਹੋਰ ਟਾਈਮਾਂ ਤੇ ਵੀ ਹੋਣੇ ਚਾਹੀਦੇ ਨੇ ਕੀ ਲੱਗਦਾ ਹੈ ਕਿ ਤਾਂ ਜੋ ਬੱਚੇ ਜਿਹੜੇ ਸੀ ਦੇਖੋ ਇਹ ਮੈਂ ਜੋ ਮੈਨੂੰ ਪਤਾ ਕਰਦੇ ਗੁਰਪੁਰ ਮਨਾਉਂਦੇ ਆ ਪਰ ਕਿਉਂਕਿ ਇੱਕ ਗੱਲ ਤਾਂ ਬੜੀ ਜ਼ਰੂਰ ਹੁੰਦੀ ਆ ਨਾ ਜੀ ਖੁਸ਼ੀਆਂ ਦਾ ਘਰ ਚ ਰੋਜ਼ ਹੀ ਮਨਾਇਆ ਜਾਂਦੀਆਂ ਪਰ ਜਦ ਵਿਆਹ ਹੁੰਦਾ ਉਹ ਤੋਂ ਥੋੜਿਆ ਟੈਲਬਾਜੀ ਜ਼ਿਆਦਾ ਹੁੰਦੀ ਆ 100 350 ਸਾਲ ਦੀ ਇੱਕ ਵਿਸ਼ੇਸ਼ ਮਹੱਤਤਾ ਕਰਕੇ ਥੋੜਾ ਜਿਹਾ ਜ਼ਿਆਦਾ ਪੱਧਰ ਤੇ ਕੀਤਾ ਗਿਆ ਪਰ ਜੋ ਮੇਰਾ ਇਜ਼ਮ ਹੈ ਉਹ ਹਰ ਸਾਲ ਹੀ ਰਿਲੀਜੀਅਸ ਫੰਕਸ਼ਨਸ ਆ ਮੈਂ ਇੱਕ ਗੱਲ ਇੱਥੇ ਸਪਸ਼ਟ ਕਰਨੀ ਚਾਹੁੰਦਾ ਕਿ ਸਕੂਲ ਦਾ ਮੈਨੇਜਮੈਂਟ ਦਾ ਜਾਂ ٹرسٹ ਵਨਨ ਕਾਨਸੈਪਟ ਅਸ ٹرسٹ ਜਿਹੜਾ ਇਹ ਇੰਸਟੀਚਿਊਸ਼ਨ ਨੂੰ ਚਲਾਉਂਦਾ ਹੈ ਸਾਡਾ ਕਿਸੇ ਵੀ ਵਿਅਕਤੀ ਵਿਸ਼ੇਸ਼ ਲਈ ਕੋਈ ਵਿਸ਼ੇਸ਼ ਧਰਮ ਲਈ ਪ੍ਰਚਾਰ ਨਹੀਂ ਸਾਡਾ ਇਹੀ ਹੈ ਆਦੇਸ਼ ਹੈ ਕਿ ਜਿਹੜਾ ਜਿਹੜਾ ਤੁਹਾਡਾ ਆਪਣਾ ਧਰਮ ਹੈ ਉਹਦੇ ਵਿੱਚ ਪੱਕੇ ਰਹੋ ਸਹਿਨਸ਼ੀਲਤਾ ਰੱਖੋ ਦੂਜਿਆਂ ਦੇ ਧਰਮ ਪ੍ਰਤੀ ਸਤਿਕਾਰ ਰੱਖੋ ਮਿਲ ਜੁੜ ਕੇ ਰਹੋ ਤਾਹੀਂ ਸਮਾਜ ਵਿਕਸਿਤ ਹੋਊਗਾ ਤਾਹੀਂ ਸਮਾਜ ਵਧੂਗਾ ਫੁੱਲੂਗਾ ਸੋ ਇਸ ਕਰਕੇ ਕਿਹਾ ਹੈਗਾ ਕਿ ਜਿਹੜਾ ਜਿਹੜੇ ਵੀ ਧਰਮ ਵਿੱਚ ਵਿਸ਼ਵਾਸ ਰੱਖਦਾ ਉਹਦੇ ਵਿੱਚ ਪਰਪੱਖ ਹੋ ਕੇ ਆਪਣਾ ਜੀਵਨ ਬਸਰ ਕਰੇ ਨਾ ਪਤੇ ਪਰ ਪ੍ਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਸਕੂਲ ਦੇ ਵਿੱਚ 350ਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜੀਤ ਦੀ ਪੂਰਬ ਬੜੀ ਹੀ ਧੂਮ ਧਾਮ ਨਾਲ ਮਨਾਇਆ ਗਿਆ ਹੈ ਜਿਸ ਵਿੱਚ ਮੈਂ ਭਾਈ ਸਤੀਦਾਸ ਜੀ ਨੂੰ ਭਾਈ ਮਤੀਦਾਸ ਜੀ ਨੂੰ ਤੇ ਭਾਈ ਦਿਆਲਾ ਜੀ ਨੂੰ ਸ਼ਰਦਾ ਦੇ ਫੁੱਲ ਭੇਟ ਕਰਦੀ ਹਾਂ ਉਹਨਾਂ ਦੀ ਸ਼ਹਾਦਤ ਨੂੰ ਮੇਰਾ ਕੋਟੇ-ਕੋਟੇ ਪ੍ਰਣਾਮ ਹੈ ਜੀ ਇਹਦੇ ਵਿੱਚ ਜਿਵੇਂ ਕਿ ਆਪਾਂ ਨੂੰ ਪਤਾ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਸਭ ਤੋਂ ਪਹਿਲਾਂ ਹਿੰਦੂਆਂ ਦਾ ਜਦੋਂ ਔਰੰਗਜ਼ੇਬ ਨੇ ਜ਼ਬਰੀ ਧਰਮ ਪਰਿਵਰਤਨ ਕਰਾਇਆ ਸੀ ਉਸ ਤੇ ਰੋਕ ਲਗਾਈ ਸੀਗੀ ਤੇ ਇੱਕ ਇਤਿਹਾਸ ਰਚਿਆ ਸੀ ਇਵਨ ਕੀ ਮੈਂ ਇਹ ਕਹਿ ਸਕਦੀ ਆ ਕਿ ਉਹਨਾਂ ਨੇ ਇਤਿਹਾਸ ਦਾ ਰੁਖ ਮੋੜ ਕੇ ਰੱਖ ਦਿੱਤਾ ਸੀਗਾ ਸੋ ਸਾਨੂੰ ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਹੈਗੀਆਂ ਉਹਨਾਂ ਦੇ ਉੱਪਰ ਚੱਲਣਾ ਚਾਹੀਦਾ ਤੇ ਇਵਨ ਕੀ ਸਕੂਲਾਂ ਦੇ ਵਿੱਚ ਵੀ ਮੈਂ ਇਹ ਚਾਹੂੰਗੀ ਕਿ ਜਿਵੇਂ ਆਪਾਂ ਸਾਇੰਸ, ਮੈਥ, ਇੰਗਲਿਸ਼, ਐਸਐਸਟੀ, ਪੰਜਾਬੀ, ਹਿੰਦੀ ਨੂੰ ਕੰਪਲਸਰੀ ਕਰਦੇ ਆਂ ਡਿਵਿਨਿਟੀ ਦੇ ਪੀਰੀਅਡ ਨੂੰ ਵੀ ਕੰਪਲਸਰੀ ਕੀਤਾ ਜਾਵੇ ਮੇਰੇ ਸਕੂਲ ਦੇ ਵਿੱਚ ਸਕੂਲ ਦੀ ਜਿਹੜੀ ਸ਼ੁਰੂਆਤ ਹੈਗੀ ਆ ਉਹ ਸ਼ਬਦ ਕੀਰਤਨ ਤੋਂ ਹੁੰਦੀ ਆ ਤੇ ਉਸ ਤੋਂ ਬਾਅਦ ਅਰਦਾਸ ਹੁੰਦੀ ਆ ਸਾਡਾ ਫਰਸਟ ਪੀਰੀਅਡ ਡੇਲੀ ਬੇਸਿਸ ਦੇ ਉੱਤੇ ਦੀਵਿਨਿਟੀ ਦਾ ਲੱਗਦਾ ਹੈ ਤੇ ਦਸਾਂ ਗੁਰੂਆਂ ਦੀ ਜਿਹੜੀ ਬਾਣੀ ਹੈਗੀ ਆ ਉਹਦਾ ਪ੍ਰਚਾਰ ਕੀਤਾ ਜਾਂਦਾ ਹੈ ਬਹੁਤ ਜ਼ਰੂਰੀ ਹੈ ਜੀ ਬੱਚਿਆਂ ਦੇ ਵਿੱਚ ਨੈਤਿਕਤਾ ਜਿਹੜੀ ਹੈਗੀ ਆ ਉਹ ਜਾਗਰੂਕ ਕਰਨੀ ਕਾਇਮ ਕਰਨੀ ਜਿਵੇਂ ਕਿ ਗਰੇਵਾਲ ਸਾਹਿਬ ਨੇ ਵੀ ਦੱਸਿਆ ਕਿ ਬੱਚਿਆਂ ਦੇ ਵਿੱਚ ਜਿਹੜੀ ਨੈਤਿਕਤਾ ਹੈ ਘਟਦੀ ਜਾ ਰਹੀ ਹੈ ਇਹਦੇ ਜ਼ਿੰਮੇਵਾਰ ਆਪਾਂ ਸਭ ਹਾਂ ਜੇ ਸਕੂਲ ਦੇ ਵਿੱਚ ਅਧਿਆਪਕ ਇਸ ਚੀਜ਼ ਦਾ ਧਿਆਨ ਰੱਖਣ ਤੇ ਘਰ ਦੇ ਵਿੱਚ ਮਾਪਿਆਂ ਦੁਆਰਾ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ ਤਾਂ ਅਸੀਂ ਬਹੁਤ ਹੱਦ ਤੱਕ ਜਿਹੜੀ ਨੈਤਿਕਤਾ ਦਾ ਪ੍ਰਚਾਰ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹਾਂ ਮੈਂ 15 ਨਵੰਬਰ ਨੂੰ ਮੇਨ ਬ੍ਰਾਂਚ ਦੇ ਵਿੱਚ ਸਾਡੀ ਨਨਕਾਣਾ ਸਾਹਿਬ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਗਿੱਲ ਬ੍ਰਾਂਚ ਦੇ ਵਿੱਚ ਗਈ ਤੇ ਉੱਥੇ ਗਰੇਵਾਲ ਸਾਹਿਬ ਜੀ ਨੇ ਦੱਸਿਆ ਮੈਨੂੰ ਮਤਲਬ ਬਹੁਤ ਵਧੀਆ ਲੱਗਿਆ ਸੁਣ ਕੇ ਵੀ ਉਹਨਾਂ ਦੇ ਜਿਹੜੇ ਬੇਟੇ ਹੈਗੇ ਉਹ ਅੱਜ ਵੀ ਸਰਨੇ ਜਦੋਂ ਰੈਡੀ ਹੋ ਕੇ ਜਾਣਾ ਹੁੰਦਾ ਤੇ ਉਹਨਾਂ ਦੀ ਜਿਹੜੇ ਸ਼ੂਜ਼ ਹੈਗੇ ਉਹਨਾਂ ਨੂੰ ਪਾਲਿਸ਼ ਕਰਦੇ ਆ ਤੇ ਫਿਰ ਮੈਨੂੰ ਨਾਲ ਦੀ ਨਾਲ ਇਹ ਪਤਾ ਲੱਗਿਆ ਵੀ ਗਰੇਵਾਲ ਸਾਹਿਬ ਵੀ ਆਪਣੇ ਫਾਦਰ ਦੇ ਜਿਹੜੇ ਸ਼ੂਜ਼ ਸੀਗੇ ਉਹ ਪਾਲਿਸ਼ ਕਰਕੇ ਉਹਨਾਂ ਨੂੰ ਭੇਜਦੇ ਸੀ ਇਹ ਚੀਜ਼ ਮੈਨੂੰ ਇੰਨੀ ਕੁ ਜ਼ਿਆਦਾ ਦਿਲ ਨੂੰ ਲੱਗੀ ਦੇਖੋ ਮੈਂ ਝੂਠ ਨਹੀਂ ਬੋਲਦੀ ਮਤਲਬ ਮੇਰਾ ਬ੍ਰਦਰ ਆਇਆ ਜਾਂ ਮੇਰੇ ਫਾਦਰ ਆ ਉਹਨਾਂ ਨੇ ਇਹ ਚੀਜ਼ ਨਹੀਂ ਕੀਤੀ ਪਰ ਮੈਂ ਇਹ ਜ਼ਰੂਰ ਚਾਹੂੰਗੀ ਵੀ ਆਉਣ ਵਾਲੀ ਪੀੜ੍ਹੀ ਦੇ ਵਿੱਚ ਇਹ ਸਿਖਾਈਏ ਰਾਈਟ ਵੇ 16 ਨੂੰ ਸੰਡੇ ਸੀਗਾ 17 ਨੂੰ ਸਕੂਲ ਦੇ ਵਿੱਚ ਆ ਕੇ ਮੈਂ ਇਹ ਅਨਾਉਂਸਮੈਂਟ ਕੀਤੀ ਕਿ ਹਰ ਇੱਕ ਬੱਚਾ ਜਿਹੜਾ ਹੈਗਾ ਉਹ ਆਪਣੇ ਫਾਦਰ ਦੇ ਸ਼ੂਜ਼ ਪਾਲਿਸ਼ ਕਰੇ ਇਹ ਇੱਕ ਪਿਆਰ ਦੀ ਭਾਵਨਾ ਕਹਿ ਲਓ ਇੱਕ ਸਤਕਾਰ ਦੀ ਭਾਵਨਾ ਕਹਿ ਲਓ ਜੋ ਬੱਚਿਆਂ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ ਅੱਜ ਇੱਥੇ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਮਨਾਇਆ ਗਿਆ ਹੈ ਜਿਸ ਵਿੱਚ ਸਰਦਾਰ ਮੇ ਅਸ਼ਿੰਦਰ ਸਿੰਘ ਜੀ ਗਰੇਵਾਲ ਸਾਬਕਾ ਮੰਤਰੀ ਪੰਜਾਬ ਤੇ ਮੌਜੂਦਾ ਟਰਸਟੀ ਨਨਕਾਣਾ ਸਾਹਿਬ এডਿਕੇਸ਼ਨ ਟਰਸਟ ਸਰਦਾਰ ਯਾਦਵਿੰਦਰ ਸਿੰਘ ਜੀ ਯਾਦੂ ਮੌਜੂਦਾ ਹਲਕਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਤੇ ਸਾਡੇ ਹੋਰ ਟਰਸਟੀ ਮੈਂਬਰਸ ਤੇ ਬੱਚਿਆਂ ਦੇ ਮਾਤਾ ਪਿਤਾ ਤੇ ਇਲਾਕਾ ਨਿਵਾਸੀ ਸ਼ਾਮਲ ਹੋਏ ਹਨ ਤੇ ਬਹੁਤ ਹੀ ਵਧੀਆ ਮੈਨੂੰ ਲੱਗਿਆ ਸਕੂਲ ਦੇ ਵਿੱਚ ਸਾਰੇ ਪੇਰੈਂਟਸ ਬਹੁਤ ਹਮ ਹਮਾ ਕੇ ਪਹੁੰਚੇ ਤੇ ਮੇਰਾ ਸਨੇਹਾ ਇਵਨ ਕੀ ਬਾਕੀ ਸਕੂਲਾਂ ਨੂੰ ਵੀ ਇਹੀ ਹੈ ਮੇਰੇ ਨਨਕਾਣਾ ਸਾਹਿਬ ਦੀਆਂ 11 ਬ੍ਰਾਂਚੀਜ਼ ਦੇ ਵਿੱਚ ਤਾਂ ਇਹ ਚੀਜ਼ ਕੀਤੀ ਜਾ ਰਹੀ ਹੈ ਪਰ ਬਾਕੀ ਸਕੂਲਾਂ ਨੂੰ ਵੀ ਮੈਂ ਬੇਨਤੀ ਕਰੂੰਗੀ ਕਿ ਨੈਤਿਕਤਾ ਬਹੁਤ ਜ਼ਿਆਦਾ ਜ਼ਰੂਰੀ ਹੈ ਆਪਣੇ ਬੱਚਿਆਂ ਨੂੰ ਟਾਈਮ ਦਿਓ ਮੋਬਾਈਲ ਤੋਂ ਹਟ ਕੇ ਆਪਣੇ ਬੱਚਿਆਂ ਦੇ ਨਾਲ ਗੱਲਬਾਤ ਕਰੋ ਤਾਂ ਕਿ ਅਸੀਂ ਸੰਸਾਰ ਦੇ ਵਿੱਚ ਇੱਕ ਕਾਮਯਾਬ ਇਨਸਾਨ ਇੱਕ ਕਾਮਯਾਬ ਪਰਸਨ ਜਿਹੜਾ ਹੈ ਉਹ ਬੱਚਿਆਂ ਨੂੰ ਬਣਾ ਸਕੀਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਤਨਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪਰਬ ਨੂੰ ਮੈਂ ਸਜਦਾ ਕਰਦਾ ਹਾਂ ਸਲਾਮ ਕਰਦਾ ਹਾਂ ਕਿਉਂਕਿ ਅੱਜ ਸਮੁੱਚੇ ਜੋ ਪੰਜਾਬ ਚ ਹਿੰਦੁਸਤਾਨ ਚ ਜਾਂ ਕਹਿ ਲਈਏ ਸਮੁੱਚੇ ਦੁਨੀਆ ਚ ਇਹ ਸ਼ਹੀਦੀ ਪਰਬ 350 ਸਾਲਾ ਗੁਰੂ ਸਾਹਿਬ ਦਾ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਪਰਬ ਤੇ ਨਾਲ ਭਾਈ ਦਿਆਲਾ ਜੀ ਦਾ ਭਾਈ ਸਤੀਦਾਸ ਭਾਈ ਮਤੀਦਾਸ ਜੀ ਦਾ ਸ਼ਹੀਦੀ ਪਰਬ ਬੜੇ ਧੁੰਮਤਾਵਾਂ ਨਾਲ ਮਨਾਇਆ ਜਾ ਰਿਹਾ ਅੱਜ ਨਨਕਾਣਾ ਸਾਹਿਬ ਸਕੂਲ ਇਸੜੂ ਵਿਖੇ ਅਖੰਡ ਪਾਤਸ਼ਾਹ ਦੇ ਭੋਗ ਪਾਏ ਗਏ ਨੇ ਬੱਚਿਆਂ ਵੱਲੋਂ ਕੀਰਤਨ ਕੀਤਾ ਗਿਆ ਗੁਰੂ ਸਾਹਿਬ ਨੂੰ ਯਾਦ ਕਰਦੇ ਆ ਉਹਨਾਂ ਦੀ ਸ਼ਾਹਤ ਨੂੰ ਯਾਦ ਕਰਦੇ ਆ ਅੱਜ ਇੱਥੇ ਪ੍ਰੋਗਰਾਮ ਕਰਾਇਆ ਗਿਆ ਬਹੁਤ ਚੰਗਾ ਲੱਗਿਆ ਕਿਉਂਕਿ ਹਰ ਸਾਲ ਹਰ ਇੱਕ ਗੁਰਪਰਵ ਬੜੀ ਧੁੰਮਤਾਵਨਾ ਨਾਲ ਕਾਨਾ ਸਾਹਿਬ ਸਕੂਲ ਵਿਖੇ ਮਨਾਇਆ ਜਾਂਦਾ ਪਰ ਅੱਜ ਬੜਾ ਮਨ ਨੂੰ ਸਕੂਲ ਮਿਲਿਆ ਬੜਾ ਬੜਾ ਕੁਝ ਵਕ ਵਕ ਬੁਲਾ ਰਹੇ ਨੇ ਵੀ ਗੁਰੂ ਸਾਹਿਬ ਦੇ ਜੀਵਨ ਬਾਰੇ ਜਾਣਨਾ ਪਾਇਆ ਬੱਚਿਆਂ ਨੇ ਪ੍ਰਦਰਸ਼ਨ ਲਗਾਈਆਂ ਗੁਰੂ ਸਾਹਿਬ ਦੇ ਜੀਵਨ ਬਾਰੇ ਭਾਈ ਸਤੀਦਾਸ ਭਾਈ ਮਤੀਦਾਸ ਭਾਈ ਦੇਵਾਲਾ ਜੀ ਦੇ ਉਨ੍ਹਾਂ ਬਾਰੇ ਪ੍ਰਦਰਸ਼ਨੀਆਂ ਲਾਈਆਂ ਬੜਾ ਮਨ ਨੂੰ ਸਕੂਨ ਮਿਲਿਆ ਕਿ ਸਾਡੇ ਬੱਚੇ ਅੱਜ ਜਾਗਰੂਕ ਹੋ ਰਹੇ ਨੇ ਧਰਮ ਨਾਲ ਜੁੜੇ ਹੋਏ ਨੇ ਕਿਉਂਕਿ ਬੜਾ ਜ਼ਰੂਰੀ ਆ ਧਰਮ ਨਾਲ ਜੁੜੇ ਰਹਿਣਾ ਧਰਮ ਨਾਲ ਜਿੱਥੇ ਦਿਆਲਤਾ ਆਉਂਦੀ ਆ ਸਹਿਣਸ਼ੀਲਤਾ ਆਉਂਦੀ ਆ ਦਲੇਰੀ ਆਉਂਦੀ ਆ ਬੱਚੇ ਸਮਾਜ ਦੇ ਹਾਨੀ ਵੜਦੇ ਨੇ ਬੱਚੇ ਜਿਹੜੇ ਕ੍ਰੀਤੀਆਂ ਤੋਂ ਦੂਰ ਰਹਿੰਦੇ ਨੇ ਇਹੋ ਜਿਹੇ ਸਮਾਗਮ ਸਾਨੂੰ ਬਹੁਤ ਕੁਝ ਦੇਖ ਕੇ ਜਾਂਦੇ ਨੇ ਸਾਡੇ ਗੁਰੂ ਸਾਹਿਬਾਨਾਂ ਨੇ ਜਿੱਥੇ ਜ਼ਬਰ ਜ਼ੁਲਮ ਨਾਲ ਮੱਥਾ ਲਾਇਆ ਜ਼ੁਲਮ ਦੇ ਖਿਲਾਫ ਆਪਣੀਆਂ ਸ਼ਹਾਦਤਾਂ ਦਿੱਤੀਆਂ ਅੱਜ ਸਾਡੇ ਬੱਚਿਆਂ ਨੂੰ ਦੱਸਣਾ ਬੜਾ ਜ਼ਰੂਰੀ ਆ ਇਹਨਾਂ ਨੂੰ ਯਾਦ ਰੱਖਣਾ ਬੜਾ ਜ਼ਰੂ ਇਹ ਸਾਡੇ ਬੱਚੇ ਆਉਣ ਵਾਲੇ ਸਮਾਜ ਦੀ ਸਿਰਜਣਾ ਤਾਂ ਹੀ ਕਰ ਸਕਦੇ ਆ ਚੰਗੇ ਸਮਾਜ ਦੀ ਸਿਰਜਣਾ ਕਰ ਸਕਦੇ ਆ ਧਾਰਮਿਕ ਤੌਰ ਤੇ ਧਰਮ ਨਾਲ ਜੁੜੇ ਰਹਿ ਸਕਦੇ ਆ ਤੇ ਇਹ ਮਾੜੀਆਂ ਕ੍ਰਿਤਿਆਵਾਂ ਤੋਂ ਤਾਂ ਹੀ ਬਚ ਸਕਦੇ ਆ ਜੇ ਅਸੀਂ ਆਪਣੇ ਗੁਰਪੁਰਬ ਆਪਣੇ ਸ਼ੀਦੀ ਦਿਹਾੜੇ ਇਸੇ ਤਰ੍ਹਾਂ ਤੁਮਤਮਨਾ ਮਨਾ ਕੇ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਦੇ ਰਹਾਂਗੇ ਬੱਚਿਆਂ ਨੂੰ ਇਹਨਾਂ ਕ੍ਰਿਤਿਆਵਾਂ ਤੋਂ ਦੂਰ ਰੱਖ ਸਕਾਂਗੇ